ਸਤਿ ਸ਼੍ਰੀ ਅਕਾਲ, ਮੈਂ ਸੁਪਿੰਦਰ ਜੱਜੀ, ਤੁਸੀਂ ਦੇਖ ਰਹੇ ਹੋ dainiksavera। ਜਿਵੇਂ ਕਿ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਸਬ ਡਿਵੀਜ਼ਨ ਨੰਗਲ ਦੇ ਅਧੀਨ ਆਉਂਦੇ ਪਿੰਡ ਦਬੇਟਾ ਦੇ ਨਿਵਾਸੀ ਲਗਾਤਾਰ ਜਿਹੜੀ ਜਨਰਲ ਸੀਟ ਹੈ ਉਸ ਨੂੰ ਲੈ ਕੇ ਮੰਗ ਪੱਤਰ ਦੇਣ ਆਏ ਨੇ ਕਿ ਇਹ ਜਿਹੜਾ ਕੋਟਾ ਬਣਦਾ ਇਸ ਵਾਰ ਦਾ, ਉਹ ਅਨੁਸੂਚਿਤ ਜਾਤੀ ਦਾ ਬਣਦਾ ਹੈ। ਸੋ ਸਾਡੇ ਨਾਲ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਨ ਲਈ ਤਮਾਮ ਲੋਕ ਇਸ ਵਕਤ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਔਰ ਇਸ ਪੂਰੀ ਇਸ ਮੰਗ ਪੱਤਰ ਨੂੰ ਲੈ ਕੇ ਜਾਣਕਾਰੀ ਵੀ ਲਵਾਂਗੇ। ਸੋ ਸਰ, ਸਵਾਗਤ ਹੈ ਪਹਿਲਾਂ ਤੁਹਾਡਾ dainiksavera ਦੇ ਵਿੱਚ। ਕੀ ਨਾਮ ਹੈ ਤੁਹਾਡਾ?
ਮੇਰਾ ਪ੍ਰੇਮ ਪ੍ਰਕਾਸ਼ ਨਾਮ ਹੈ ਜੀ ਮੇਰਾ, ਰਵਿਦਾਸ, ਹਾਂਜੀ, ਰਵਿਦਾਸ ਸਭਾ ਦਾ ਪ੍ਰਧਾਨ ਹੈ।
ਪ੍ਰੇਮ ਪ੍ਰਕਾਸ਼ ਜੀ। ਤੇ ਸਰ, ਤੁਸੀਂ ਅੱਜ ਮੰਗ ਪੱਤਰ ਐਸਡੀਐਮ ਆਫਿਸ ਦੇ ਵਿੱਚ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਸਾਡੇ ਸਰਕਾਰ ਸਾਡੇ ਹੱਕ ਮਾਰ ਰਹੀ ਹੈ।
ਜੀ
ਅਸੀਂ ਇਸ ਲਈ ਆਪਣਾ ਮੰਗ ਪੱਤਰ ਦੇ ਰਹੇ ਹਾਂ ਵੀ ਤੀਜੀ ਵਾਰੀ ਸਾਡੀ ਜਿਹੜੀ ਜਨਰਲ ਸੀਟ ਹੋ ਰਹੀ ਹੈ ਅਤੇ ਸਾਡਾ ਵੀ ਹੱਕ ਬਣਦਾ ਅਤੇ ਸਾਨੂੰ ਵੀ ਸੀਟ ਮਿਲਣੀ ਚਾਹੀਦੀ।
ਜੀ ਜੀ।
ਅਤੇ ਹੁਣ ਅਸੀਂ ਇਸੀ ਕਾਰਨ ਅਸੀਂ ਵੀ ਇਸੀ ਕਰਕੇ ਇਲੈਕਸ਼ਨ ਦੇ ਵਿੱਚ ਉਤਰੇ ਹਾਂ ਵੀ ਅਸੀਂ ਜਨਰਲ ਵੀ ਲੜਨਾ।
ਜੀ, ਅੱਛਾ ਜੀ, ਠੀਕ।
ਹਾਂਜੀ।
ਸੋ ਕੁਲਦੀਪ ਜੀ ਵੀ ਨੇ। ਕੁਲਦੀਪ ਜੀ, ਤੁਸੀਂ ਵੈਸੇ ਵੀ ਸਮਾਜ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਵਿੱਚ ਵੀ ਕੰਮ ਕੀਤਾ ਔਰ ਸਮਾਜ ਸੇਵੀ ਵੀ ਹੋ। ਅੱਜ ਐਸਡੀਐਮ ਸਾਹਿਬ ਨੂੰ ਤੁਸੀਂ ਇੱਕ ਮੰਗ ਪੱਤਰ ਦੇਣ ਆਏ ਹੋ ਔਰ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ ਕਿ ਕਿਉਂਕਿ ਚੋਣਾਂ ਜਿਹੜੀਆਂ ਹੈ ਉਹ ਪੰਦਰਾਂ ਅਕਤੂਬਰ ਨੂੰ ਹੋਣ ਜਾ ਰਹੀਆਂ ਹੈ।
ਜੀ, ਜਿਵੇਂ ਕਿ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਰਾਜ ਦੀਆਂ ਪੰਚਾਇਤਾਂ ਦੀਆਂ ਚੋਣਾਂ ਹੋਣ ਜਾ ਰਹੀਆਂ, ਉਸ ਦੇ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਸਰਗਰਮੀਆਂ ਤੇਜ਼ ਹੋ ਗਈਆਂ, ਪਰ ਸਰਕਾਰ ਵੱਲੋਂ ਜਿਹੜੀਆਂ ਨੋਟੀਫਿਕੇਸ਼ਨ ਕੀਤੀ ਗਈ ਉਹ 'ਚ ਕਈ ਤਰ੍ਹਾਂ ਦੀਆਂ ਗੜਬੜੀਆਂ ਪਾਈਆਂ ਗਈਆਂ ਤੇ ਉਸ ਗੜਬੜੀ ਦੇ ਅਧੀਨ ਹੀ ਜਿਹੜਾ ਸਾਡਾ ਪਿੰਡ ਹੈ, ਜਿਵੇਂ ਉਹਨੂੰ ਤੀਜੀ ਵਾਰ ਲਗਾਤਾਰ ਜਨਰਲ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ, ਜਿਸ ਨੂੰ ਲੈ ਕੇ ਲੋਕਾਂ ਵਿੱਚ ਰੋਸ ਹੈ।
ਹੂੰ ਹੂੰ
ਤੇ ਅਸੀਂ ਜਿਹੜਾ ਐਸਡੀਐਮ ਸਾਹਿਬ ਦੇ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜਿਆ ਹੈ, ਉਹਦੇ ਵਿੱਚ ਸਾਡਾ ਇਹੀ ਕਹਿਣਾ ਹੈ ਕਿ ਸਰਕਾਰ ਅਕੋਰਡਿੰਗ ਟੂ ਰੂਲ, ਜਿਹੜੇ ਪੀ ਆਰ ਆਈ ਐਕਟ ਕਹਿੰਦਾ ਉਹਦੇ ਅਨੁਸਾਰ ਜਾਂ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ, ਕਿਉਂਕਿ ਸਾਡੇ ਪਿੰਡ ਦੇ ਵਿੱਚ ਬਹੁਤਾਤ ਹੈ ਜਿਹੜੀ ਉਹ ਐਸਸੀ ਵੋਟਰਾਂ ਦੀ ਹੈ, ਐਸਸੀ ਬੀਸੀ ਵੋਟਰਾਂ ਦੀ ਬਹੁਤਾਤ ਹੈ, ਉਹਨਾਂ ਦੇ ਭਾਵਨਾਵਾਂ ਦਾ ਖਿਆਲ ਰੱਖਿਆ ਜਾਵੇ, ਉਹਨਾਂ ਵੋਟਰਾਂ ਦਾ ਵੀ ਅਧਿਕਾਰਾਂ ਦਾ ਖਿਆਲ ਰੱਖਿਆ ਜਾਵੇ ਤੇ ਇਹ ਸੀਟ ਨੂੰ ਹਰ ਪੰਜ ਸਾਲ ਬਾਅਦ ਰੋਟੇਸ਼ਨ ਦੇ ਵਿੱਚ ਬਦਲਿਆ ਜਾਵੇ।
ਜੀ ਜੀ। ਸੋ ਹੁਣ ਕੁਲਦੀਪ ਜੀ, ਕੀ ਲੱਗਦਾ ਕਿ ਤੁਸੀਂ ਕਿਤੇ ਨਾ ਕਿਤੇ ਮੰਗ ਪੱਤਰ ਦੇਣ ਦੇ ਵਿੱਚ ਲੇਟ ਨਹੀਂ ਹੋਗੇ, ਕਿਉਂਕਿ ਬਹੁਤੀਆਂ ਪੰਚਾਇਤਾਂ ਨੇ ਤੇ ਨਾਮਜ਼ਦਗੀ ਦਾਖਲ ਕਰਤੀ ਹੈ?
ਦੇਖੋ, ਜਿਵੇਂ ਹੀ ਸਾਨੂੰ ਇਸ ਗੱਲ ਬਾਰੇ ਪਤਾ ਲੱਗਿਆ, ਲੋਕਾਂ ਤੱਕ ਇਹ ਨੋਟੀਫਿਕੇਸ਼ਨ ਪਹੁੰਚੀ, ਜਦੋਂ ਪਤਾ ਲੱਗਿਆ ਕਿ ਇਹ ਸੀਟ ਫਿਰ ਤੋਂ ਪਿਛਲੇ ਦਸਾਂ ਸਾਲਾਂ ਵਾਂਗ ਫਿਰ ਤੋਂ ਜਨਰਲ ਕਰ ਦਿੱਤੀ ਗਈ, ਤੇ ਜਿਹੜੇ ਐਸਸੀ ਬੀਸੀ ਲੋਕ ਸੀਗੇ, ਮਹਿਲਾਵਾਂ ਸੀਗੀਆਂ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਜਾਗ ਪਿਆ ਤੇ ਉਹਨਾਂ ਨੇ ਜਦੋਂ ਮੀਟਿੰਗ ਕੀਤੀ ਤੇ ਉਹਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ ਇਸ ਸੰਬੰਧੀ ਸਰਕਾਰ ਨੂੰ ਇੱਕ ਮੰਗ ਪੱਤਰ ਵੀ ਦੇਵਾਂਗੇ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਦਾ ਜਿਹੜਾ ਇਹ ਬਦਲੀ ਜਾਵੇ ਸੀਟ, ਇਹ ਰੋਟੇਸ਼ਨ ਦੇ ਵਿੱਚ ਚੇਂਜ ਕੀਤੀ ਜਾਵੇ। ਜੇ ਸਰਕਾਰ ਨੇ ਇਹ 'ਤੇ ਸੁਣਵਾਈ ਨਹੀਂ ਕੀਤੀ ਤਾਂ ਸਾਡਾ ਵਿਅਕਤੀ ਵੋਟ ਤਾਂ ਇਲੈਕਸ਼ਨ ਤਾਂ ਲੜੂਗਾ ਲੜੂਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਚੋਣਾਂ ਹੋਣਗੀਆਂ, ਚਾਹੇ ਉਹ ਵਿਧਾਨ ਸਭਾ ਦੀਆਂ ਹੋਣ ਚਾਹੇ ਕਿਸੇ ਤਰ੍ਹਾਂ ਦੀਆਂ ਹੋਣ, ਤਾਂ ਅਸੀਂ ਸਰਕਾਰ ਨੂੰ ਸਬਕ ਸਿਖਾਉਣ ਦੇ ਲਈ ਮੈਦਾਨ ਦੇ ਵਿੱਚ ਰਹਾਂਗੇ।
ਸੋ ਧੰਨਵਾਦ।
ਜੀ ਬਿਲਕੁਲ ਜੀ, ਪੰਦਰਾਂ ਅਕਤੂਬਰ ਨੂੰ punjab ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਪਰ ਪਿੰਡ ਡਬੇਟਾ ਦੇ ਲੋਕ ਜਨਰਲ ਸੀਟ ਦੀ ਟੈਨਿਓਰ ਨੂੰ ਚੇਂਜ ਕਰਨ ਵਾਸਤੇ ਅੱਜ ਐਸਡੀਐਮ ਦਫ਼ਤਰ ਵਿਖੇ ਪਹੁੰਚ ਕੇ ਮੰਗ ਪੱਤਰ ਦਿੰਦੇ ਨੇ। ਸੋ ਦੇਖਣਾ ਇਹ ਹੋਏਗਾ ਕਿ ਇਹਨਾਂ ਦੇ ਦਿੱਤੇ ਗਏ ਮੰਗ ਪੱਤਰ ਤੇ ਸਰਕਾਰ ਕਿੰਨੀ ਛੇਤੀ ਐਕਸ਼ਨ ਲੈਂਦੀ ਹੈ। ਮੈਡਮ, ਅੱਜ ਡਬੇਟਾ ਪਿੰਡ ਦੇ ਨਿਵਾਸੀਆਂ ਨੇ ਤੁਹਾਨੂੰ ਮੰਗ ਪੱਤਰ ਦਿੱਤਾ, ਕਿਸ ਸਬੰਧ 'ਚ ਹੈ?
ਇਹ ਸਰਪੰਚ ਦੀ ਜਿਹੜੀ ਸੀਟ ਦਾ ਤੀਜੀ ਵਾਰ ਦਾ ਜਿਹੜਾ ਮੰਗ ਪੱਤਰ ਇਹ ਪ੍ਰਾਪਤ ਹੋਇਆ ਹੈਗਾ, ਜਿਹੜਾ ਇਹ ਮੰਗ ਪੱਤਰ ਹੈਗਾ, ਅਸੀਂ ਅੱਗੇ ਡੀਸੀ ਡਿਪਟੀ ਕਮਿਸ਼ਨਰ ਰੋਪੜ ਜੀ ਨੂੰ ਭੇਜ ਦਿੱਤਾ ਜਾਵੇ।
ਜੀ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, dainiksavera ਟੀਵੀ, ਨੰਗਲ ਡੈਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।